ਗੌਂਦਲੀ ਪਈ ਆਮ ਆਦਮੀ ਪਾਰਟੀ ਦੀ ਲੋਕੀ ਇੰਤਜ਼ਾਰ ਕਰ ਰਹੇ ਨੇ ਕਿ ਸਾਡੇ ਵਚਾਨ ਇਹਨਾਂ ਤੋਂ ਹਿਸਾਬ ਆਂਗੇ। ਆਵੇਂ ਬੀਬੀਆਂ ਤੋਂ ਚੜੂ ਚੱਕੀ ਬੱਠੀਆਂ ਨੇ ਜਿਨ੍ਹਾਂ ਹਜ਼ਾਰਾਂ ਰੁਪਏ ਦੇ ਇੰਤਜ਼ਾਰ 'ਚ 2 ਸਾਲ ਕੱਢਦੇ, ਦਵਾਨੀ ਹੋਣਾ ਨੂੰ ਨਹੀਂ ਮਿਲੀ। ਕਿਸਾਨ ਵੀਰ ਬੈਠੇ ਹੋਏ ਨੇ ਕਿ ਸਾਡੇ ਕਰਜ਼ੇ ਦਾ ਮੁਆਵਜ਼ਾ ਤੇ ਮਰੀ ਹੋਈ ਮੁਰਗੀ ਦਾ ਵੀ ਕਹਿੰਦੇ ਸੀ ਆ ਫਸਲਾਂ ਤੱਕ ਤਾਂ ਨਹੀਂ ਮਿਲਿਆ। ਉਸੇ ਤਰ੍ਹਾਂ ਨੌਜਵਾਨ ਬੈਠੇ ਹੋਏ ਨੇ ਜਿਹੜਾ ਇਹਨਾਂ ਨੂੰ ਇਹਨਾਂ ਤੋਂ ਆਨੇ ਘਰ-ਘਰ ਨੌਕਰੀ ਤੇ ਉਹ ਰੰਗਲਾ ਪੰਜਾਬ ਦੇ ਕੀ ਲੇਕਿਨ ਨੌਕਰੀਆਂ ਜੇ ਚਾਰ ਨਿਕਲਦੀਆਂ ਤੇ ਉਹ ਹਰਿਆਣੇ ਵਾਲੇ ਲੈ ਕੇ ਹੋ ਰਾਜਸਥਾਨ ਵਾਲੇ ਸਾਡੇ ਬੱਚੇ بے ਰੋਜ਼ਗਾਰ ਫਿਰਦੇ ਨੇ ਸੋ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਨੇ ਜਿੰਨਾ ਝੂਠ ਬੋਲਿਆ ਉਸ ਝੂਠ ਦਾ ਹਿਸਾਬ ਲੈਣ ਵਾਸਤੇ ਲੋਕੀ ਤਿਆਰ ਬਟਿਆਰ ਬੈਠੇ ਨੇ ਇੰਤਜ਼ਾਰ ਹੈ ਕਿ ਪਹੁੰਚੇ ਸੰਤ ਇਹਨਾਂ ਨੂੰ ਸਵਾਲ ਕਰਨ ਸੋ ਉਹਨਾਂ ਇਹਦੇ ਕਰਕੇ ਇਹਨਾਂ ਨੂੰ ਇਹ ਬਹਾਨੇ ਕਦੇ ਪਛਿਆਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦਾ ਹੀ ਕੰਮ ਰਹਿ ਗਿਆ ਹੈਗਾ ਆਪ ਦਾ ਕੀ ਕੁਝ ਕਰੀ ਜਾ ਰਹੇ ਨੇ ਵੱਡੇ ਵੱਡੇ ਇਸ਼ਤਿਹਾਰ ਕੱਢ ਰਹੇ ਨੇ ਸਿਨੇਮਾ ਹਾਲ 'ਚ ਬੈਨਰ 'ਚ ਪੋਸਤ ਦਰਬਾਰ ਸਾਹਿਬ ਦੇ ਸਕਰੀਨ ਲੱਗੀ ਸੀ ਕਿ ਉੱਥੇ ਲੋਕੀ ਗੁਰਬਾਣੀ ਸੁਣਨ ਅਕਾਲੀ ਦਮੋ ਲਗਾ ਕੇ ਗਈ ਉਹਦੇ ਵਿੱਚ ਵੀ ਆਪ ਦਾ ਇਸ਼ਤਿਹਾਰ ਚਲਾ ਰਹੇ ਨੇ ਤੇ ਇਲੈਕਸ਼ਨ ਕਮਿ ਅਸੀਂ ਜਦ ਕਰਦੇ ਆ ਕੰਪਲੇਂਟ ਤੇ ਇਹਨਾਂ ਦੇ ਲੋਕਲ ਇਲੈਕਸ਼ਨ ਕਮਿਸ਼ਨ ਨੂੰ ਉਹਰੇ ਵਿੱਚ ਤਾਂ ਕੁਝ ਨਹੀਂ ਨਜ਼ਰ ਆਉਂਦਾ ਬੱਚਾ ਦੇ ਨਾਰੇ ਤੇ ਇਹਨਾਂ ਨੂੰ ਕੋਈ ਸ਼ਿਕਾਇਤ ਕਰਨ ਵਾਲੀ ਚੀਜ਼ ਇਹ ਲੋਕਾਂ ਦਾ ਟਾਈਮ ਵੇਸਟ ਕਰਦੇ ਨੇ ਤੇ ਇਹਨਾਂ ਦੀ ਛੋਟੀ ਸੋਚ ਹੈ ਦੇ ਖਲਾਫ ਹੋਏ ਨੇ ਦੋਨੋਂ ਪਾਸੇ ਸੁਨੀਮਾ ਮਾਲਕ ਦੀ ਗੱਲ ਕੀਤੀ ਸੀ ਨੀਮੇ ਵਿੱਚ ਪਿਛਲੇ 20 ਦਿਨੋਂ ਤੋਂ ਲਗਾਤਾਰ ਜਿਹੜੀ ਐਡ ਚੱਲ ਰਹੀ ਸੀ ਮਾਨਿਕ ਗੋਇਲ ਮਾਨਸਾ ਦੀ ਆਰਟੀਐਕਟਿਵਿਸਟ ਨੇ ਉਹਨਾਂ ਨੇ ਕੰਪਲੇਨਟ ਕੀਤੀ ਸੀ ਸਿਰਫ ਸੁਨੀਮਾ ਮਾਲਕ ਤੇ ਪਰਚਾ ਦਿੱਤਾ ਉਹਨੂੰ ਕਿਵੇਂ ਦੇਖਦੇ ਹੋ ਉਹੀ ਤਾਂ ਮੈਂ ਕਹਿ ਰਹੀ ਆ ਨਾ ਕਿ ਜਿੱਥੇ ਇਹ ਸਾਰਾ ਪ੍ਰਸ਼ਾਸਨ ਨੂੰ ਜਿਸ ਤਰ੍ਹਾਂ ਮਿਸਯੂਜ਼ ਕੀਤਾ ਜਾ ਰਿਹਾ ਹੈਗਾ ਇਹ ਦੇਖਣ ਨੂੰ ਮਿਲ ਰਿਹਾ ਹੈ ਇਸ ਆਮ ਆਦਮੀ ਦੇ ਅੱਜ ਮੁੱਖ ਮੰਤਰੀ ਨੂੰ ਪੰਜਾਬ ਵਾਸਤੇ ਸਮਾਂ ਨਹੀਂ ਇੱਕ ਭ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਜਾ ਕੇ ਧਰਨਾ ਮਾਰਨਾ ਉਹ ਵੀ ਖੱਟਖਰ ਕਲਾ ਦੀ ਪਾਵਨ ਜ਼ਮੀਨ ਤੇ ਵਿਥੇ ਸ਼ਹੀਦਾ ਨੇ ਆਪ ਵੀ ਜਾਨ ਕੁਰਬਾਨ ਕਰਤੀ ਸੀ ਉਹਨਾਂ ਦੀ ਕਿਹੋ ਜਿਹੀ ਰੂਹ ਕੰਬਦੀ ਹੋਵੇ ਕਿ ਭ੍ਰਸ਼ਟਾਚਾਰ ਦੇ ਹੱਕ 'ਚ ਅੱਜ ਧਰਨੇ ਲੱਗ ਰਹੇ ਨੇ ਤੇ ਹੁਣ ਪੰਜਾਬ ਛੱਡ ਕੇ ਜਿਸੇ ਪੰਜਾਬ ਬਿਹਾਲ ਹੈਗਾ ਤੇ ਆਕਰ ਦੂਜੇ ਸੂਬਿਆਂ 'ਚ ਸਟਾਰ ਕੈਂਪੇਨਰ ਬਣੇ ਉਹ ਉਹਦੀ ਗੱਲਾਂ ਦੀ ਕਲਾ ਜਿਹੜਾ ਝੂਠ ਇੱਥੇ ਮਾਰਿਆ ਉਹ ਹੁਣ ਦੋਨੋਂ ਕਾਂਗਰਸ ਨਾਲ ਰਲ ਮਿਲ ਕੇ ਇੱਥੇ ਤਾਂ ਹਜ਼ਾਰਾਂ ਹਜ਼ਾਰ ਦਿੱਤੀਆਂ ਨੂੰ ਮਿਲੇ ਨਹੀਂ ਇਹਨਾਂ ਦੀ ਭਾਈਵਾਲ ਕਾਂਗਰਸ ਪਾਰਟੀ ਦੇਸ਼ ਪਰ ਚੱਕਰੇ ਕਿ ਹੁਣ ਬੀਬੀਆਂ ਦੇ ਖਾਤੇ ਤੇ 1 ਲੱਖ ਰੁਪਇਆ ਭੇਜਣਗੇ ਮੇਰੇ ਪੰਜਾਬ ਦਾ ਹਾਲ ਦੇਖੋ ਅਜ ਹਜ਼ਾਰ ਮਿਲੇ ਨਹੀਂ ਹੁਣ ਲੱਖ ਦੇ ਸੁਪਨੇ ਸੋ ਇਹਨਾਂ ਨੇ ਲੋਕਾਂ ਨੂੰ ਝੂਠੇ ਸੁਪਨੇ ਦਿਖਾ ਕੇ ਪੂਰ ਕਮਾਉਂਦੀ ਇਹਨਾਂ ਦੀ ਰਾਜਨੀਤੀ ਹੈ ਜੀ ਭਾਜੀ ਪਹਿਲਾਂ ਦਿਲਿੰਦਰ ਵਿੱਚ ਸੁਸ਼ੀਲ ਰਿੰਕੂ ਨੂੰ ਆਮ ਆਦੀ ਕਾਂਗਰਸ ਤੋਂ ਕੱਢ ਕੇ ਆਮ ਆਦੀ ਪਾਰਟੀ ਚ ਲਿਆਂਦਾ ਉਹਨੂੰ ਟਿਕਟ ਦੇ ਦਿੱਤੀ ਉਹ ਭਾਜਪਾ ਚ ਲੈ ਗਿਆ ਹਜੇ ਟਿਕਟ ਵਾਪਸ ਨਹੀਂ ਲਈ ਹੁਣ ਕਾਂਗਰਸ ਦੇ ਹੀ ਵਿਕਰਮ ਚੋਧਰੀ ਤੇ ਡੋਰੇ ਪਾਈ ਜਾ ਰਹੇ ਆ ਆਮ ਆਦਮੀ ਪਾਰਟੀ ਦੇ ਕਿਵੇਂ ਦੇਖਦੇ ਹੋ ਵੀ ਕਾਂਗਰਸ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਲਿਆ ਜਾਂਦਾ ਦੂਜੇ ਪਾਸੇ ਖੁੰਡ ਬਿਆਨ ਦਿੰਦੇ ਨੇ ਵੀ ਅਕਾਲੀ ਦਲ ਦੇ ਕਾਂਗਰਸ ਵੀ ਮੇਰੇ ਖਿਲਾਫ ਡੰਡਾਸੀ ਤੋਂ ਲੜ ਰਹੇ ਆ ਕਿਵੇਂ ਦੇਖਦੇ ਨੇ ਇਹ ਕਿਸੇ ਨਾ ਦੂਜੀ ਪਾਰਟੀ ਤੋਂ ਕੋਈ ਇਧਰ ਉਧਰ ਜਾਣੀ ਨੇ ਤਿੰਨੋਂ ਪਾਰਟੀਆਂ ਰਲੀਆਂ ਹੋਈਆਂ ਨਹੀਂ ਅੱਜ ਭਾਜਪਾ ਮੇਨ ਕਾਂਗਰਸ ਪਾਰਟੀ ਬਣੀ ਹੈ ਕਿਉਂਕਿ ਸਾਰੇ ਸੀਨੀਅਰ ਤਾਂ ਕਾਂਗਰਸ ਵਿੱਚ ਭਾਜਪਾ ਦੇ ਕੋਲ ਤਖਸਾਲੀ ਭਾਜਪਾ ਕਿਉਂ ਖੜਾ ਕੀਤਾ ਸਾਰੇ ਕਾਂਗਰਸ ਤੋਂ ਲੈ ਕੇ ਐਮਪੀਜ਼ ਉਹਨਾਂ ਨੇ ਖੜੇ ਕੀਤੇ ਨੇ ਕਾਂਗਰਸ ਦੇ ਐਮਪੀਜ਼ ਖੜੇ ਕੀਤੇ ਨੇ ਐਕਸ ਕਾਂਗਰਸੀ ਜਿਹੜਾ ਆਪ ਚ ਗਿਆ ਸੀ ਉਹਨੂੰ ਖੜਾ ਕੀਤਾ ਹੈਗਾ ਸੋ ਇਹ ਸਾਰੇ ਮੁਝੇ ਦੀ ਮਦਦ ਕਰੇ ਭਾਜਪਾ ਦੇ ਕੋਲ ਜੇ ਕੈਂਡੀਡੇਟਸ ਤਗੜੇ ਨਹੀਂ ਮਿਲ ਰਿਹਾ ਕਾਂਗਰਸ ਆਦੀ ਮਦਦ ਕਰੀ ਆਮ ਆਦਮੀ ਮਦਦ ਕਰੀ ਜੇ ਆਮ ਆਦਮੀ ਕੋਲ ਨਹੀਂ ਮਿਲਦਾ ਤੇ ਕਾਂਗਰਸ ਭੇਜ ਦਿੰਦੀ ਹੈ ਇਹਨਾਂ ਦੇ ਕੋਲ ਨਹੀਂ ਤੇ ਇਹ ਭੇਜਦੇ ਨੇ ਸਾਰੇ ਇਕੱਠੇ ਰਲ ਮਿਲ ਕੇ ਦਿੱਲੀ ਦੀਆਂ ਪਾਰਟੀਆਂ ਇਹਨਾਂ ਦਾ ਇੱਕੋ ਹੀ ਨਿਸ਼ਾਨਾ ਹੈ ਕਿ ਜਿਵੇਂ ਕਿਵੇਂ ਅਕਾਲੀ ਦਲ ਨੂੰ ਆਪਾਂ ਹਰਾਈਏ ਬਾਕੀ ਕੁਰਸੀ ਤਾਂ ਹੀ ਪਹੁੰਚੇ ਨਾ ਉਸੇ ਝੂਠ ਮਾਰ ਲਈਏ ਅਕਾਲੀ ਦਲ ਦਾ ਪੰਡਿਚਾਰ ਕਰ ਲਈਏ ਇੱਕ ਦੂਜੇ ਦੇ ਨਾਲ ਖੜ ਜਾਈਆ ਅਜੰਡਾ ਇਹਨਾਂ ਦਾ ਸੇਮ ਹੈ ਅਕਾਲੀ ਦਲ ਨੂੰ ਹਰਾ ਲੈ ਤੇ ਪੰਜਾਬ ਦੇ ਲੋਕਾਂ ਨੇ ਹੁਣ ਫੈਸਲਾ ਕਰ ਲਿਆ ਕਿ ਪੰਜਾਬ ਨੂੰ ਜਿਤਾਣਾ ਹੈ ਪੰਜਾਬ ਤਾਂ ਜਿੱਤਦਾ ਜੀ ਪੰਜਾਬ ਦੀ ਖੇਤਰੀ ਪਾਰਟੀ ਪਾਰਟੀ ਜਿੱਤਦੀ ਹੈ ਇਹ ਦਿੱਲੀ ਦੇ ਕੱਪੂਸੀ ਨੇ ਤਾਂ ਪੰਜਾਬ ਦੇ ਲੋਕਾਂ ਨੇ ਲੈਣਾ ਕੀ ਹੈ ਜਿਹੜਾ ਰਾਹੁਲ ਗਾਂਧੀ ਕੇਜਰੀਵਾਲ ਤੇ ਮੋਦੀ ਦੀ ਹਰੀ ਚੰਡੀ ਤੋਂ ਬਿਨਾ ਪੰਜਾਬ ਦਾ ਨਾ ਟੱਕ ਨਹੀਂ ਪਾਰਲਮੈਂਟ ਚ ਲੈ ਸਕਦੇ ਸੋ ਇਹ ਜੀ ਪਾਰਟੀਆਂ ਦਾ ਕੁੱਪੂ ਜਾਗਿਆ ਨੇ ਕਰਨਾ ਕੀ ਹੈ ਸੁਵੀ ਦੀ ਦੀ ਤਬੀਰ ਖਰਾਬ ਹੋਈ ਹੈ ਅੱਜ ਕਿਵੇਂ ਆ ਪੰਜਾਬ ਚ ਆਉ ਜਾਂਦਾ ਤੇ ਨਿਕਲਿਆ ਨਹੀਂ ਮੇਰਾ ਖਿਆਲ ਉਹ ਯਾਤਰਾ ਦੇ ਦੌਰਾਨ ਕੁਝ ਕਾਫੀ ਲੈ ਲੋਕੀ ਕੁਛ ਨਾ ਕੁਛ ਦਿੰਦੇ ਰਹਿੰਦੇ ਨੇ ਇੱਕ ਕਾਫੀ ਲਤਾਉਣਾ ਥੋੜਾ ਉਹਨਾਂ ਦੇ ਪੇਟ ਤੇ ਪੇਟ ਖਰਾਬ ਹੋ ਗਿਆ ਸੀ ਬਿਲਕੁਲ ਸਹੀ ਹੈ ਖਲ ਤੋਂ ਯਾਤਰਾ ਨੂੰ ਜਾਰੀ ਕਰ ਲੈਣਾ ਹੈ